ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਦੇ ਵਿਆਹ ਨੂੰ ਮਾਤਾ ਗੰਗਾ ਜੀ ਦੇ ਨਾਲ ਬਾਰਾਂ ਸਾਲ ਹੋ ਗਏ ਸਨ, ਪਰ ਘਰ ਦੇ ਵਿੱਚ ਕੋਈ ਵੀ ਔਲਾਦ ਨਹੀਂ ਸੀ ਤੇ ਜਿਹੜੇ ਸ਼ਰੀਕ ਸੀ ਉਹ ਬੜੇ ਤਾਨੇ ਮਿਹਣੇ ਮਾਰਦੇ ਸਨ ਵੀ ਬੇਔਲਾਦੇ ਹਨ। ਤੇ ਇਸ ਤਰ੍ਹਾਂ ਹੀ ਪ੍ਰਿਥੀਏ ਦੀ ਘਰ ਵਾਲੀ ਜਦੋਂ ਇਹ ਦੇਖਦੀ ਹੈ ਕਿ ਸੰਗਤ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਘਰ ਵੱਖਰੀਆਂ ਵੱਖਰੀਆਂ ਬਹੁਤ ਕੀਮਤੀ ਸੌਗਾਤਾਂ, ਰੁਮਾਲੇ ਆਦਿ ਵਸਤਾਂ ਲੈ ਕੇ ਆਉਂਦੀਆਂ ਹਨ ਅਤੇ ਮਾਤਾ ਗੰਗਾ ਜੀ ਦਾ ਵੀ ਸੰਗਤ ਬਹੁਤ ਜ਼ਿਆਦਾ ਸਤਿਕਾਰ ਕਰਦੀ ਹੈ। ਬੜੀਆਂ ਕੀਮਤੀ ਰਸ਼ਾਲੇ ਪੁਸ਼ਾਕਾਂ ਸੰਗਤ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਾਸਤੇ ਲੈ ਕੇ ਆਉਂਦੀ ਹੈ। ਇਹ ਦੇਖ ਕੇ ਜਦੋਂ ਪ੍ਰਿਥੀਏ ਦੀ ਘਰ ਵਾਲੀ ਦੀ ਨਜ਼ਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਕੋਠੇ ਤੇ ਪਈ ਤਾਂ ਉਸਦੇ ਮਨ ਦੇ ਵਿੱਚ ਬੜੀ ਈਰਖਾ ਆਉਂਦੀ ਹੈ ਅਤੇ ਆ ਕੇ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਪਰਮੇਸ਼ਰ ਜੀ, ਪਤੀ ਜੀ, ਇਹ ਦੇਖੋ ਸੰਗਤ ਇਹਨਾਂ ਦਾ ਕਿੰਨਾ ਸਤਿਕਾਰ ਕਰਦੀ ਹੈ, ਇਹਨਾਂ ਕੋਲ ਕਿੰਨੇ ਕੀਮਤੀ ਦੁਸ਼ਾਲੇ ਪੁਸ਼ਾਕਾਂ ਇਹਨਾਂ ਦੇ ਘਰ ਦੇ ਵਿੱਚ ਆਉਂਦੀਆਂ ਹਨ। ਤਾਂ ਅੱਗੋਂ ਪ੍ਰਿਥੀ ਚੰਦ ਕਹਿੰਦਾ ਹੈ ਕਿ ਤੈਨੂੰ ਘਬਰਾਉਣ ਦੀ ਲੋੜ ਨਹੀਂ, ਇਹ ਤੇਰੇ ਪੁੱਤਰਾਂ ਨੇ ਹੀ ਹੰਢਾਉਣਾ ਹੈ, ਕਿਉਂਕਿ ਇਹਦੇ ਘਰ ਕਿਹੜਾ ਔਲਾਦ ਹੈ, ਇਹ ਤਾਂ ਔਤ ਹਨ। ਇਹ ਗੱਲ ਧੰਨ ਧੰਨ ਮਾਤਾ ਗੰਗਾ ਜੀ ਦੀ ਜੋ ਦਾਸੀ ਸੀ ਉਹ ਸੁਣ ਰਹੀ ਸੀ, ਤਾਂ ਉਸਨੇ ਹੇਠਾਂ ਆ ਕੇ ਮਾਤਾ ਜੀ ਨੂੰ ਇਸੇ ਤਰ੍ਹਾਂ ਹੀ ਦੱਸਿਆ। ਤਾਂ ਮਾਤਾ ਗੰਗਾ ਜੀ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਵੈਰਾਗ ਆ ਗਿਆ ਕਿ ਸਤਿਗੁਰੂ ਇਹ ਮੇਰੇ ਨਾਲ ਕਿਉਂ ਹੋ ਰਿਹਾ ਹੈ। ਤਾਂ ਉਹਨਾਂ ਨੇ ਜਦੋਂ ਧੰਨ ਧੰਨ ਸ਼੍ਰੀ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਜੀ ਸਿੰਘਾਸਨ ਤੇ ਬੈਠੇ ਹਨ ਤਾਂ ਜਾ ਕੇ ਬੈਰਾਗ ਦੇ ਵਿੱਚ ਬੜੀ ਨਿਮਰਤਾ ਦੇ ਨਾਲ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਜੀ ਦਾ ਸਭ ਦੀਆਂ ਝੋਲੀਆਂ ਭਰਨ ਵਾਲੇ ਹੋ, ਸਭ ਨੂੰ ਦਾਤਾਂ ਸੁਗਾਤਾਂ ਦੇਣ ਵਾਲੇ ਹੋ, ਫਿਰ ਔਲਾਦ ਤੋਂ ਬਿਨਾਂ ਮੇਰੀ ਹੀ ਗੋਦ ਕਿਉਂ ਖਾਲੀ ਹੈ? ਆਪ ਜੀ ਕਿਰਪਾ ਕਰੋ, ਇਹ ਸੁੱਖ ਮੇਰੀ ਝੋਲੀ ਦੇ ਵਿੱਚ ਵੀ ਪਾ ਦਿਓ। ਕਿਉਂਕਿ ਮਾਤਾ ਗੰਗਾ ਜੀ ਨੇ ਉਹਨਾਂ ਦੇ ਜੋ ਪ੍ਰਿਥੀਏ ਨੇ ਅਤੇ ਉਹਦੀ ਘਰ ਵਾਲੀ ਨੇ ਇਹ ਗੱਲ ਕਹੀ ਸੀ, ਇਹ ਗੁਰੂ ਅਰਜਨ ਦੇਵ ਜੀ ਨੂੰ ਦੱਸੀ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮਾਤਾ ਜੀ ਨੂੰ ਕਿਹਾ ਕਿ ਗੰਗਾ ਜੀ, ਪਰਮਾਤਮਾ ਦੇ ਹੁਕਮ ਦੇ ਵਿੱਚ, ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਸਾਨੂੰ ਹੁਕਮ ਹੋਇਆ ਹੈ ਕਿ ਇਹ ਵਰ ਅਸੀਂ ਨਹੀਂ ਦੇ ਸਕਦੇ, ਕਿਉਂਕਿ ਆਪ ਜੀ ਇਸ ਤਰ੍ਹਾਂ ਕਰੋ, ਧੰਨ ਧੰਨ ਬਾਬਾ ਬੁੱਢਾ ਜੀ ਜੋ ਪੂਰਨ ਬ੍ਰਹਮ ਗਿਆਨੀ ਹਨ, ਆਪ ਜੀ ਉਹਨਾਂ ਦੀ ਸੇਵਾ ਕਰੋ ਅਤੇ ਉਹਨਾਂ ਤੋਂ ਆਪ ਜੀ ਨੂੰ ਇਹ ਬਖਸ਼ਿਸ਼ ਹੋਏਗੀ। ਅਗਲੇ ਦਿਨ ਮਾਤਾ ਗੰਗਾ ਜੀ ਨੇ ਕਈ ਤਰ੍ਹਾਂ ਦੇ ਪਕਵਾਨ ਤਿਆਰ ਕਰਵਾਏ ਅਤੇ ਆਪਣੀਆਂ ਦਾਸੀਆਂ ਨੂੰ ਲੈ ਕੇ ਰਥ ਤੇ ਸਵਾਰ ਹੋ ਗਏ। ਬੀੜ ਦੇ ਵਿੱਚ ਜਿੱਥੇ ਬਾਬਾ ਬੁੱਢਾ ਜੀ ਬੈਠੇ ਸਨ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਦੇ ਲਈ ਘਰ ਤੋਂ ਤੁਰ ਪਏ। ਜਦੋਂ ਰਥ ਦੂਰੋਂ ਆ ਰਿਹਾ ਹੈ ਅਤੇ ਬੜੀ ਧੂੜ ਤੇ ਮਿੱਟੀ ਉੱਡ ਰਹੀ ਹੈ, ਤਾਂ ਬਾਬਾ ਬੁੱਢਾ ਜੀ ਨੇ ਇੱਕ ਸੰਗਤ ਦੇ ਵਿੱਚ ਸੇਵਾਦਾਰ ਨੂੰ ਕਿਹਾ ਕਿ ਦੇਖੋ ਕੌਣ ਹੈ। ਤਾਂ ਸੇਵਕ ਨੇ ਆ ਕੇ ਦੱਸਿਆ ਕਿ ਬਾਬਾ ਜੀ, ਗੁਰੂ ਕੇ ਮਹਿਲ ਆਪ ਜੀ ਵੱਲ ਆ ਰਹੇ ਹਨ। ਤਾਂ ਇਹ ਸੁਣ ਕੇ ਬਾਬਾ ਬੁੱਢਾ ਜੀ ਨੇ ਕਿਹਾ ਕਿ ਗੁਰੂ ਕੇ ਮਹਿਲ ਦਿਆਂ ਨੂੰ ਅੱਜ ਕਿਹੜੀ ਭਾਜੜਾ ਪੈ ਗਈ। ਇਹ ਗੱਲ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਮਾਤਾ ਗੰਗਾ ਜੀ ਦੇ ਤੱਕ ਜਦੋਂ ਇਹ ਆਵਾਜ਼ ਪਹੁੰਚੀ ਤਾਂ ਰਥ ਉੱਥੇ ਹੀ ਰੁਕ ਗਿਆ ਅਤੇ ਕਹਿੰਦੇ ਹਨ ਕਿ ਮਾਤਾ ਜੀ ਵਾਪਸ ਆ ਗਏ। ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਹੈ ਕਿ ਉਹਨਾਂ ਨੇ ਜਾ ਕੇ ਧੰਨ ਧੰਨ ਬਾਬਾ ਬੁੱਢਾ ਜੀ ਨੂੰ ਫਰਿਆਦ ਕੀਤੀ ਕਿ ਆਪ ਜੀ ਕਿਰਪਾ ਕਰੋ, ਮੈਨੂੰ ਭੁਜੰਗੇ ਦੀ ਦਾਤ ਬਖਸ਼ੋ। ਤਾਂ ਅੱਗੋਂ ਬਾਬਾ ਬੁੱਢਾ ਜੀ ਨੇ ਕਹਿੰਦੇ ਇਹ ਕਹਿ ਕੇ ਸਾਰ ਦਿੱਤਾ ਸੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਤਾਂ ਆਪ ਸਮਰੱਥ ਹਨ, ਮੈਂ ਤਾਂ ਆਪ ਉਹਨਾਂ ਦਾ ਛੋਟਾ ਜਿਹਾ ਸੇਵਕ ਹਾਂ, ਆਪ ਜੀ ਉਹਨਾਂ ਨਾਲ ਹੀ ਵਿਚਾਰ ਕਰੋ। ਇਸ ਤੋਂ ਬਾਅਦ ਮਾਤਾ ਜੀ ਜਦੋਂ ਘਰ ਆ ਗਏ, ਉਹਨਾਂ ਨੇ ਸ਼ਾਮ ਦੇ ਵੇਲੇ ਸਾਰੀ ਗੱਲਬਾਤ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦੱਸੀ ਕਿ ਸਤਿਗੁਰੂ ਜੀ, ਇਸ ਤਰ੍ਹਾਂ ਮੈਂ ਦਾਸੀਆਂ ਲੈ ਕੇ ਕਈ ਤਰ੍ਹਾਂ ਦੇ ਪਕਵਾਨ ਭੋਜਨ ਬਣਾ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਛਕਾਉਣ ਦੇ ਲਈ ਗਈ ਸੀ। ਤਾਂ ਅੱਗੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਕਿ ਗੰਗਾ ਜੀ, ਆਪ ਜੀ ਨੇ ਬਹੁਤ ਵੱਡੀ ਗਲਤੀ ਕੀਤੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਆਉਂਦਾ ਹੈ, ਕਬੀਰ ਸਾਧੂ ਕੋ ਮਿਲਣੇ ਜਾਈਐ, ਸਾਥ ਨਾ ਲੀਜੈ ਕੋਏ, ਪਾਛੈ ਪਾਉ ਨਾ ਦੀਜੀਐ, ਆਗੈ ਹੋਏ ਸੋ ਹੋਏ ਕਿ ਗੰਗਾ ਜੀ, ਜਦੋਂ ਆਪ ਜੀ ਗਏ ਸੀ ਨਾ, ਆਪ ਜੀ ਨਿਮਰਤਾ ਦੇ ਨਾਲ ਨਹੀਂ ਗਏ। ਆਪ ਜੀ ਇਹ ਸੋਚ ਕੇ ਗਏ ਹੋ ਕਿ ਆਪ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਮਹਿਲ ਹੋ, ਰਾਣੀ ਹੋ ਅਤੇ ਆਪ ਜੀ ਅੰਦਰ ਹਾਲੇ ਇਹ ਹੰਕਾਰ ਹੈ। ਹੰਕਾਰ ਨੂੰ ਛੱਡ ਕੇ ਨਿਮਰਤਾ ਦਾ ਗਹਿਣਾ ਧਾਰ ਕੇ ਹੀ ਇਨਸਾਨ ਨੂੰ ਵਰ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਗੰਗਾ ਜੀ, ਆਪ ਜੀ ਤਾਂ ਜਾਣਦੇ ਹੋ ਕਿ ਬਾਬਾ ਬੁੱਢਾ ਜੀ ਪੂਰਨ ਬ੍ਰਹਮ ਗਿਆਨੀ ਹਨ। ਇਸ ਕਰਕੇ ਇੰਨੇ ਤਰ੍ਹਾਂ ਦੇ ਪਕਵਾਨ, ਇੰਨੇ ਤਰ੍ਹਾਂ ਦੇ ਰਸ ਉਹਨਾਂ ਨੂੰ ਨਹੀਂ ਭਾਉਂਦੇ। ਉਹ ਤਾਂ ਜ਼ਿਮੀਂਦਾਰ ਹਨ, ਸਾਦਾ ਭੋਜਨ ਛਕਦੇ ਹਨ। ਆਪ ਜੀ ਆਪਣੇ ਹੱਥੀਂ ਤਿਆਰ ਕਰਕੇ ਭੋਜਨ ਉਹਨਾਂ ਨੂੰ ਛਕਾਓ ਅਤੇ ਅੰਮ੍ਰਿਤ ਵੇਲੇ ਉੱਠੋ, ਆਪ ਹੱਥੀਂ ਆਟਾ ਪੀਸ ਕੇ ਆਪਣੇ ਹੱਥੀਂ ਆਪ ਹੀ ਜਾ ਕੇ ਉਹਨਾਂ ਨੂੰ ਨਿਮਰਤਾ ਦੇ ਨਾਲ ਲੰਗਰ ਛਕਾ ਕੇ ਆਓ। ਸੋ ਇਸ ਤਰ੍ਹਾਂ ਹੀ ਅੰਮ੍ਰਿਤ ਵੇਲਾ ਹੋਇਆ। ਮਾਤਾ ਜੀ ਨੇ ਜੋ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਬਚਨ ਕੀਤੇ, ਮਾਤਾ ਜੀ ਨੇ ਕੇਸ਼ੀ ਇਸ਼ਨਾਨ ਕਰਕੇ ਉਸ ਤੋਂ ਬਾਅਦ ਆਪਣੇ ਹੱਥੀਂ ਆਟਾ ਪੀਸਿਆ, ਮਿੱਸੇ ਪ੍ਰਸ਼ਾਦੇ ਘੀ ਲਾ ਕੇ ਤਿਆਰ ਕੀਤੇ, ਲੱਸੀ ਤਿਆਰ ਕੀਤੀ, ਮੱਖਣ ਨਾਲ ਤਿਆਰ ਕੀਤਾ। ਉਸ ਤੋਂ ਬਾਅਦ ਨਾਲ ਗੰਢੇ ਲੈ ਲਏ ਅਤੇ ਸਿਰ ਤੇ ਜਿਵੇਂ ਭੱਤਾ ਲੈ ਕੇ ਜਾਂਦੇ ਹਨ ਟੋਕਰੀ ਰੱਖ ਕੇ ਲੰਗਰ ਦੀ, ਬਾਬਾ ਬੁੱਢਾ ਜੀ ਬੀੜ ਦੇ ਵਿੱਚ ਬੈਠੇ ਸਨ। ਉਹਨਾਂ ਦੇ ਕੋਲ ਜਾ ਕੇ ਜਦੋਂ ਨਮਸਕਾਰ ਕੀਤੀ ਤਾਂ ਬਾਬਾ ਬੁੱਢਾ ਜੀ ਕਹਿ ਰਹੇ ਹਨ ਕਿ ਬੜੇ ਸੋਹਣੇ ਸਮੇਂ ਤੇ ਆਪ ਜੀ ਆਏ ਹੋ, ਮੈਂ ਤਾਂ ਰਾਤ ਦਾ ਭੋਜਨ ਨਹੀਂ ਛਕਿਆ, ਮੈਨੂੰ ਤਾਂ ਭੁੱਖ ਹੀ ਬਹੁਤ ਲੱਗੀ ਹੈ। ਕਿਉਂਕਿ ਬਾਬਾ ਬੁੱਢਾ ਜੀ ਵੀ ਜਾਣਦੇ ਸਨ ਕਿ ਅੱਜ ਮਾਤਾ ਜੀ ਬੜੀ ਨਿਮਰਤਾ ਤੇ ਬੜੀ ਆਸ ਦੇ ਨਾਲ ਆਏ ਹਨ। ਇਸ ਤਰ੍ਹਾਂ ਜਦੋਂ ਮਾਤਾ ਜੀ ਨੇ ਪ੍ਰਸ਼ਾਦਾ ਉਹਨਾਂ ਦੇ ਅੱਗੇ ਰੱਖਿਆ ਤਾਂ ਸਹਿਜੇ ਹੀ ਧੰਨ ਧੰਨ ਬਾਬਾ ਬੁੱਢਾ ਜੀ ਨੇ ਇੱਕ ਗੰਢਾ ਚੁੱਕਿਆ ਅਤੇ ਇਹ ਵਰ ਦਿੱਤਾ ਕਿ ਮਾਤਾ ਗੰਗਾ ਜੀ, ਤੁਸੀਂ ਐਨੇ ਬਹਾਦਰ ਪੁੱਤਰ ਨੂੰ ਜਨਮ ਦਿਓਗੇ ਜਿਹੜਾ ਤੁਰਕਾਂ ਦੇ ਸਿਰ ਇਸ ਤਰ੍ਹਾਂ ਭੰਨੇਗਾ ਜਿਵੇਂ ਮੈਂ ਇਸ ਗੰਢੇ ਨੂੰ ਹੱਥ ਨਾਲ ਭੰਨ ਰਿਹਾ ਹਾਂ, ਅਤੇ ਆਪ ਜੀ ਦੇ ਜੋ ਭੁਜੰਗੀ ਯੋਧਾ ਹੋਏਗਾ ਉਹ ਬੜਾ ਬਲਵਾਨ ਤੇ ਬੜਾ ਸ਼ਕਤੀਸ਼ਾਲੀ ਹੋਏਗਾ।
ਅਤੇ ਜਿਸ ਤਰ੍ਹਾਂ ਆਪ ਜੀ ਨੇ ਮੇਰੀ ਭੁੱਖ ਨੂੰ ਪ੍ਰਸ਼ਾਦੇ ਦੇ ਨਾਲ ਮਿਟਾਇਆ ਹੈ, ਅਕਾਲ ਪੁਰਖ ਕਿਰਪਾ ਕਰੇਗਾ, ਜੋ ਆਪ ਦੇ ਹਿਰਦੇ ਵਿੱਚ ਬੱਚੇ ਦੀ ਭੁਜੰਗੀ ਦੀ ਪਿਆਸ ਹੈ ਨਾ, ਸਤਿਗੁਰੂ ਅਕਾਲ ਪੁਰਖ ਕਿਰਪਾ ਕਰਨਗੇ, ਉਹ ਵੀ ਇਸੇ ਤਰ੍ਹਾਂ ਹੀ ਪੂਰੀ ਹੋਵੇਗੀ। ਇਹ ਸੁਣ ਕੇ ਮਾਤਾ ਜੀ ਦਾ ਹਿਰਦਾ ਬੜਾ ਪ੍ਰਸੰਨ ਹੋਇਆ ਅਤੇ ਅੰਦਰ ਠੰਡ ਪੈ ਗਈ, ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਜਦ ਤੱਕ ਔਰਤ ਮਾਂ ਨਹੀਂ ਬਣਦੀ, ਉਦੋਂ ਤੱਕ ਉਹ ਅਧੂਰੀ ਹੀ ਰਹਿੰਦੀ ਹੈ। ਇਸ ਤਰ੍ਹਾਂ ਇਹ ਵਰ ਦੀ ਪ੍ਰਾਪਤੀ ਤੋਂ ਬਾਅਦ ਮਾਤਾ ਜੀ ਆਪਣੇ ਘਰ ਆ ਗਏ ਅਤੇ ਘਰ ਆ ਕੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਇਹ ਸਾਰੀ ਗੱਲ ਉਹਨਾਂ ਨੇ ਦੱਸੀ। ਤਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਉਹਨਾਂ ਦੇ ਸਿੱਖ ਜਿਹੜੇ ਇੰਨੇ ਬਚਨ ਕਮਾ ਕੇ ਇਸ ਪਦਵੀ ਨੂੰ ਹਾਸਲ ਕਰ ਗਏ। ਸੋ ਇਸ ਤਰ੍ਹਾਂ ਉੱਨੀ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਪਿੰਡ ਵਡਾਲੀ ਵਿਖੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਘਰ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ। ਅੱਜ ਉਹਨਾਂ ਦਾ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸੋ ਸਾਖੀ ਤੇ ਜੀਵਨ ਦੀ ਇਹੋ ਹੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਵੀ ਕਿਸੇ ਦੇ ਕੋਲ ਲੈਣ ਜਾਣਾ ਹੈ ਨਾ ਕੁਝ ਵੀ, ਤਾਂ ਨਿਮਰਤਾ ਹਿਰਦੇ ਦੇ ਵਿੱਚ ਹੋਣੀ ਬਹੁਤ ਜ਼ਰੂਰੀ ਹੈ। ਸੋ ਇਸ ਦਿਨ ਨੂੰ ਅੱਜ ਮੁੱਖ ਰੱਖਦਿਆਂ ਹੋਇਆਂ ਜਿੰਨੇ ਵੀ ਆਪਣੇ ਗੁਰਦੁਆਰੇ ਹਨ, ਉੱਥੇ ਮਿੱਸੇ ਪ੍ਰਸ਼ਾਦਿਆਂ ਦਾ ਲੰਗਰ, ਨਾਲ ਗੰਢਿਆਂ ਦਾ ਸਲਾਦ, ਅਚਾਰ, ਲੱਸੀ ਤੇ ਮੱਖਣ ਦਾ ਹੀ ਅੱਜ ਸਾਰਾ ਦਿਨ ਚੱਲਦਾ ਹੈ। ਇਸ ਅੱਜ ਐਡਾ ਮਹਾਨ ਦਿਨ ਹੈ ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪ੍ਰਕਾਸ਼ ਧਾਰਿਆ। ਸੋ ਗੁਰਬਾਣੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਉਹਨਾਂ ਬਾਰੇ ਜੋ ਲਿਖਿਆ ਹੈ। ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਪਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ਼ਨ ਹਾਰੀ।
ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲ ਜੁਗ ਪੀੜੀ ਸੋਢੀਆਂ, ਨਿਹਚਲ ਨੀਮ ਉਸਾਰ ਖਲਾਰੀ। ਜੁਗ ਜੁਗ ਸਤਿਗੁਰ ਤੇਰੇ ਅਵਤਾਰੀ।
ਸੋ ਬਾਣੀ ਦਾ ਜਾਪ ਕਰਦਿਆਂ, ਸਤਿਗੁਰੂ ਜੀ ਦੀ ਮਹਿਮਾ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ, ਅਸੀਸ ਦੇਣੀ। ਜੇ ਵੀਡੀਓ ਚੰਗੀ ਲੱਗੇ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।